ਦੇਖੋ ਇਹ ਚੁਣੌਤੀਆਂ ਜਿਹੜੀਆਂ ਵੀ ਆਉਣਗੀਆਂ ਬਾਬਾ ਜੀ ਅੰਗ-ਸੰਗ ਨੇ ਉਹ ਸਾਰੀਆਂ ਦੂਰ ਕਰਨ ਗਿਆ ਆਪੇ ਦੇਖੋ ਜੀ ਪਹਿਲਾਂ ਵੀ ਲੋਕਾਂ ਨਾਲ ਵਿਚਰਦੇ ਸੀ ਪਰ ਇਸ ਤਰੀਕੇ ਨਾਲ ਪਹਿਲੀ ਵਾਰ ਵਿਚਰੇ ਆ ਸੋ ਬੜਾ ਚੰਗਾ ਗੱਲ ਤਾਂ ਇਹ ਆ ਵੀ ਬੰਦਾ 'ਚ ਇਮਾਨਦਾਰੀ ਦ੍ਰਿੜਤਾ ਹੋਣੀ ਚਾਹੀਦੀ ਆ ਕੋਈ ਵੀ ਕਿਲਾਫਤੇ ਕਰ ਸਕਦਾ ਫਰੀਦਕੋਟ ਲੋਕ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਫਿਲਮੀ ਕਲਾਕਾਰ ਕਰਮਜੀਤ ਅਨਮੋਲ ਨੇ ਟਿਕਟ ਮਿਲਣ ਤੋਂ ਬਾਅਦ ਇਤਿਹਾਸਕ ਤਿੱਲਾ ਬਾਬਾ ਫਰੀਦ ਵਿਖੇ ਮੱਥਾ ਟੇਕਿਆ ਲੋਕ ਸਭਾ ਚੋਣਾਂ ਦਾ ਐਲਾਨ ਹੁੰਦਿਆ ਹੀ ਆਮ ਆਦਮੀ ਪਾਰਟੀ ਦੇ ਫਰੀਦਕੋਟ ਰਾਕਮਾ ਹਲਕੇ ਤੋਂ ਐਲਾਨੇ ਉਮੀਦਵਾਰ ਕਰਮਜੀਤ ਅਨਮੋਲ ਦੇ ਵੱਲੋਂ ਰਸਮੀ ਤੌਰ ਤੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਆਮ ਆਦਮੀ ਪਾਰਟੀ ਨੇ ਮੋਗਾ ਦੇ ਹਲਕਾ ਨਿਹਾਲ ਸਿੰਘ ਵਾਲਾ ਅਧੀਨ ਪੈਂਦੇ ਕਸਬਾ ਅਜੀਤਵਾਲ ਤੋਂ ਚੋਣ ਮੁਹਿੰਮ ਸ਼ੁਰੂ ਕੀਤੀ ਹੈ ਚੋਣ ਆਗਾਜ਼ ਕਰਨ ਦੀ ਪਹਿਲ ਕਰਦਿਆਂ ਉਹਨਾਂ ਦੇ ਵੱਲੋਂ ਰੋਡ ਸ਼ੋਅ ਕੀਤਾ ਗਿਆ ਤੇ ਫਰੀਦਕੋਟ ਦੇ ਟੀਲਾ ਬਾਬਾ ਫਰੀਦ ਵਿਖੇ ਨਤਮਸਤਕ ਹੋ ਕੇ ਆਸ਼ੀਰਵਾਦ ਲਿਆ ਗਿਆ ਇਸ ਮੌਕੇ ਉਹਨਾਂ ਦੇ ਨਾਲ ਮੋਗਾ ਤੋਂ ਵਿਧਾਇਕਾ ਡਾਕਟਰ ਅਮਨਦੀਪ ਕੌਰ ਅਰੋੜਾ ਤੇਨਹਾਲ ਸਿੰਘ ਵਾਲਾ ਤੋਂ ਵਿਧਾਇਕ ਮਨਜੀਤ ਸਿੰਘ ਬिलासपुर ਵੀ ਸ਼ਾਮਲ ਰਹੇ ਇਸ ਦੌਰਾਨ ਸਥਾਨਕ ਲੋਕਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਉਥੇ ਹੀ ਕਰਮਜੀਤ ਤਨਮੋਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਦਾ ਦਾਵਾ ਕੀਤਾ ਬਹੁਤ ਮਿਹਰਬਾਨੀ ਸਭ ਤੋਂ ਪਹਿਲਾਂ ਤੇ ਮੈਂ ਬਹੁਤ ਖੁਸ਼ ਨਸੀਬ ਹਾਂ ਕਿ ਬਾਬਾ ਤ੍ਰੀਜੀ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ ਮਾਨ ਜੋ ਕੇਜਰੀਵਾੜ ਸਾਹਿਬ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਸਮੁੱਚੀ ਲੀਡਰਸ਼ਿਪ ਦਾ ਔਰ ਜਿੰਨੇ ਵਰਕਰਸ ਆਏ ਸਾਰੇ ਨੌ ਦੇ ਨੌ ਹਲਕਿਆਂ ਦੇ ਇੰਚਾਰਜਾਂ ਦਾ ਸਰਨ ਦਾ ਬਹੁਤ ਧੰਨਵਾਦ ਜੋ ਬੜਾ ਚੰਗਾ ਲੱਗ ਰਿਹਾ ਜੀ ਬਹੁਤ ਨਿੱਕਾ ਸਵਾਗਤ ਹੋਆ ਬਾਬਾ ਜੀ ਦੀ ਤੁਹਾਨੂੰ ਚੁਣੌਤੀਆਂ ਕਿਹੜੀਆਂ ਰਹਿਣ ਵਾਲੀਆਂ ਨੇ ਅੱਗੇ ਚੁਣੌਤੀਆਂ ਕਿਹੜੀਆਂ ਰਹਿਣ ਵਾਲੀਆਂ ਨੇ ਦੇਖੋ ਜੀ ਚੁਣੌਤੀਆਂ ਜਿਹੜੀਆਂ ਵੀ ਆਉਣਗੀਆਂ ਬਾਬਾ ਜੀ ਅੰਗ ਸੰਗ ਨੇ ਉਹ ਸਾਰੀਆਂ ਦੂਰ ਕਰਨ ਗਿਆ ਆਪੇ ਉਹਨਾਂ ਦਾ ਅਸ਼ੀਰਵਾਦ ਲੈ ਇਸੇ ਕਰਕੇ ਲੈਣਾ ਹੈ ਅਨਮੋਲ ਜੀ ਹੇਠਾਂ ਕਿਸੇ ਪਾਰਟੀ ਨੇ ਆਪ ਦਾ ਉਮੀਦਵਾਰ ਨਹੀਂ ਐਲਾਨਿਆ ਆਵਾਮੀ ਨੇ ਪਹਿਲਾਂ ਐਲਾਨਿਆ ਇਹਦਾ ਬੈਨੀਫਿਟ ਮਿਲੂਗਾ ਬਿਲਕੁਲ ਜੀ ਬਿਲਕੁਲ ਬਾਬਾ ਜੀ ਦੇ ਦਰਤੇ ਸਭ ਤੋਂ ਵੱਡਾ ਤਾਂ ਬੈਨੀਫਿਟ ਬਾਬਾ ਜੀ ਦੇਣਗੇ ਬਾਕੀ ਸਾਡੇ ਵਰਕਰ ਬੜੇ ਮਤਲਬ ਖੁਸ਼ ਨੇ ਖੁਸ਼ ਨੇ ਸਾਰੇ ਔਰ ਪੂਰੇ ਨਰਜਾ ਟਿਕ ਨੇ ਔਰ ਮੈਨੂੰ ਲੱਗਦਾ ਵੀ ਐਸੇ ਵਿਜੇ ਪ੍ਰਾਪਤ ਕਰਾਂਗੇ ਜਰੂਰ ਹਾਲਾਂਕਿ ਸਾਰੇ ਤੁਸੀਂ 9-10 ਵਾ ਹਲਕਿਆਂ ਦੇ ਵਿੱਚ ਪਿੱਚਰੋਗੇ ਲੋਕਾਂ ਦੇ ਵਿਚਾਰ ਜਾਣੋਗੇ ਫਿਰ ਇਹ ਤੋਂ ਬਾਅਦ ਮਾਇੰਡ ਦੇ ਵਿੱਚ ਸੋਚੋਗੇ ਪਰ 2 ਦਿਨਾਂ ਦੇ ਵਿੱਚ ਕੀ ਸੋਚ ਲੈ ਵੀ ਕੀ ਕਰਕੇ ਦਿਓਗੇ ਦੇਖੋ ਜੀ ਗੱਲ ਤਾਂ ਇਹ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਜਿਹੜੇ ਲੋਕ ਨੇ ਸਾਡਾ ਖੇਤੀ ਪ੍ਰਧਾਨ ਸੂਬਾ ਅਸੀਂ ਕੋਸ਼ਿਸ਼ ਕਰਾਂਗੇ ਕਿਉਂਕਿ ਜਿਹੜਾ ਐਮਪੀ ਹੁੰਦਾ ਹੈ ਇਹ ਪੰਜਾਬ ਤੇ ਸੈਂਟਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦਾ ਹੈ ਇੱਥੋਂ ਜਦੋਂ ਪਤਾ ਲੱਗਦਾ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਉੱਥੇ ਜਾ ਕੇ ਆਪਣੀਆਂ ਰੱਖਦੇ ਨੇ ਅਸੀਂ ਵੱਧ ਤੋਂ ਵੱਧ ਜਿੰਨੀਆਂ ਵੀ ਪਰੇਸ਼ਾਨੀਆਂ ਆਉਣਗੀਆਂ ਉੱਥੇ ਜਾ ਕੇ ਰੱਖਾਂਗੇ ਆਪਣੀਆਂ ਮੰਗਾ ਜਿੰਨੀਆਂ ਇੱਕ ਤੋਂ ਵੱਡਾ ਮੁੱਦਾ ਪੀਪਲ ਕੋਲ ਦਾ ਗੱਲ ਕਰੀਏ ਤਾਂ ਬੇਅਦਬੀ ਮਾਮਲੇ ਦਾ ਜਿਹੜਾ ਕਿ ਲੰਮਾ ਇੰਤਜ਼ਾਰ ਕਰਨਾ ਪੈ ਰਿਹਾ ਸਿੱਖੋਂ ਨੂੰ ਉੱਥੋਂ ਲੈ ਕੇ ਕਿੰਨੀ ਕੁ ਗੁੰਮਾਰਤਾ ਦਿਖਾਈ ਦੇਖੋ ਜੀ ਬਹੁਤ ਇਹ ਅਦਾਲਤਾਂ ਦੇ ਮਤਲ ਫੈਸਲੇ ਨੇ ਇਹ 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 ਅਦਾਲਤ ਨੇ ਵੀ ਇੱਥੇ ਤੇ ਉੱਪਰਲੀ ਅਦਾਲਤ ਨੇ ਵੀ ਫੈਸਲਾ ਕਰਨਾ ਇਹਦੇ ਚ ਆਪਾਂ ਕੁਝ ਨਹੀਂ ਕਰ ਸਕਦੇ ਜਦੋਂ ਪਰਮਾਤਮਾ ਦੀ ਮਿਹਰ ਉਹ ਦੋਸ਼ੀਆਂ ਨੂੰ ਆਪਣੇ ਆਪ ਸਜ਼ਾ ਮਿਲਣੀ ਹੈ ਅਮਰੀਕਾ ਸਰਬੰਨੀ ਜੀ ਕਿਹਾ ਸੀ ਜਲਦ ਜਿਹੜਾ ਦਾ ਨਤੀਜਾ ਨਤੀਜੇ ਆਉਣਗੇ ਫੈਸਲੇ ਹੋਣਗੇ ਅਦਾਲਤਾਂ ਕੇਸਾਂ ਨੂੰ ਫਿਰ ਵੀ ਟਾਈਮ ਲੱਗ ਰਿਹਾ ਦੇਖੋ ਜੀ ਮੈਂ ਅਜੇ ਨਵਾਂ ਕਿਉਂਕਿ ਮੇਰਾ ਨਵਾਂ ਨਾਮ ਹੈ ਮੇਰੀ 2 ਦਿਨ ਪਹਿਲਾਂ ਹੀ ਐਂਟਰੀ ਹੋਈ ਹੈ ਤੇ ਸੀਨੀਅਰ ਲੀਡਰਸ਼ਿਪ ਵਧੀਆ ਇਹਦਾ ਜਵਾਬ ਦੇ ਸਕਦੇ ਨੇ ਔਰ ਮੈਂ ਤਾਂ ਹੀ ਕਹੂੰ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦ ਸਜ਼ਾ ਮਿਲਣੀ ਔਰ ਕਿੰਨਾ ਲੱਗਦਾ ਹੈ ਤੁਹਾਨੂੰ ਵੀ ਲਾਈਨ ਤੇ ਹੁਣ ਇਸ ਲ ਇਸ ਤਰੀਕੇ ਨਾਲ ਪਹਿਲੀ ਵਾਰ ਹੋਇਆ ਸੁਬੜ ਬੜਾ ਚੰਗਾ ਤੁਸੀਂ ਅਨਾਉਂਸ ਹੋਈ ਸੀ ਤੁਹਾਡੀ ਚੀਜ਼ ਲਈ ਅਨਾਉਂਸ ਕੀਤਾ ਜੀ ਇਹ ਤਾਂ ਨਾ ਕਿਤੇ ਸਵਾਲ ਰੁੱਪੇ ਜੀ ਕਿ ਐਜ਼ ਏ ਕਲਾਕਾਰ ਤੁਸੀਂ ਚੰਗੇ ਹੋ ਸਕਦੇ ਹੋ ਪਰ ਐਜ਼ ਏ politcal ਬੈਕਗਰਾਉਂਡ ਨਾਲ ਹੋਣ ਦੇ ਚਲਦੇ ਕੀ ਤੁਸੀਂ ਸਹੀ ਸਾਬਤ ਕਰ ਸਕਦੇ ਹੋ ਆਪਣੇ ਆਪ ਬਿਲਕੁਲ ਜੀ ਗੱਲ ਤਾਂ ਇਹ ਆ ਵੀ ਬੰਦੇ ਚ ਇਮਾਨਦਾਰੀ ਦ੍ਰਿੜਤਾ ਹੋਣੀ ਚਾਹੀਦੀ ਹੈ ਕੋਈ ਵੀ ਖਿਲਾਫਤੇ ਕਰ ਸਕਦਾ ਹੈ ਅਸੀਂ ਇਮਾਨਦਾਰੀ ਨਾਲ ਚੱਲਾਂਗੇ ਪਰਮਾਤਮਾ ਅੰਗ ਸੰਗ ਹੋਣਗੇ ਤਾਂ ਹਰ ਕਿਸੇ ਖਿਲਾਫਤੇ ਹੋ ਸਕਦਾ ਹੈ ਕਰਮਜੀਤ ਨੂੰ ਸਾਥ ਆਵਾਮੀ ਪਾਰਟੀ ਦਾ ਮਿਲੂਗਾ ਜਾਂ ਆਪਦੇ ਫਾਲੋਅਰਜ਼ ਦਾ ਮਿਲੂਗਾ ਦੇਖੋ ਜੀ ਪਾਰਟੀ ਤੋਂ ਬਿਨਾਂ ਮੈਂ ਚੱਲ ਸਕਦਾ ਤੇ ਫਾਲੋਅਰਜ਼ ਨੇ ਜਿਹੜੇ ਉਹਨਾਂ ਤੋਂ ਬਿਨਾਂ ਮੈਂ ਚੱਲ ਸਕਦਾ ਦੋਨਾਂ ਦਾ ਰਲਮਾ ਮਿਲਮਾ ਪਿਆਰ ਹੀ ਲੈ ਕੇ ਜਾਊਗਾ ਜੀ ਮੁਹੰਮਦ ਸਦੀਕ ਵੀ ਆ ਸਕਦਾ ਤੁਹਾਡੇ ਸਾਹਮਣੇ ਉਹ ਵੀ ਤੁਹਾਡਾ ਹਾਂ ਜੀ ਮੇਰੇ ਬਹੁਤ ਪੂਜਨੀਕ ਨੇ ਜੀ ਉਹ ਮੈਂ ਬਹੁਤ ਰਿਸਪੈਕਟ ਕਰਦਾ ਉਹਨਾਂ ਦੀ